TarnTaran ਦੀ ਬਾਈ ਇਲੈਕਸ਼ਨ ਕਵਰ ਕਰ ਰਹੇ ਹਾਂ। ਮੰਦੀਪ ਸਿੰਘ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾ ਸੀ। ਵਾਰਿਸ ਪੰਜਾਬ ਦੇ ਵੱਲੋਂ ਆਜ਼ਾਦ ਉਮੀਦਵਾਰ ਨੂੰ ਜੋ ਸਮਰਥਨ ਦਿੱਤਾ ਗਿਆ। ਇਸ ਵੇਲੇ ਅਸੀਂ ਖੜੇ ਹਾਂ, ਨੌਸ਼ਹਿਰਾ ਢਾਲਾ ਪਿੰਡ ਹੈ। TarnTaran ਦੀ ਉਪ ਚੋਣ ਦੇ ਵਿੱਚ ਭਾਰਤ ਦਾ ਵੀ ਆਖਰੀ ਪਿੰਡ ਆ ਤੇ ਇਸ ਇਲੈਕਸ਼ਨ ਦਾ ਵੀ ਆਖਰੀ ਪਿੰਡ ਹੈ, ਇਸ ਵਿਧਾਨ ਸਭਾ ਹਲਕੇ ਦਾ ਵੀ ਆਖਰੀ ਪਿੰਡ ਹੈ। ਉਹ ਤਾਰਾਂ ਵੇਖ ਸਕਦੇ ਹੋ, ਬਿਲਕੁਲ ਬਾਰਡਰ ਤੇ ਇਹ ਪਿੰਡ ਹੈ। ਬਾਬਾ ਜੱਲਣ ਜੀ ਗੁਰਦੁਆਰਾ ਹੈ ਨਾਲ, ਤੇ ਇਹ ਤਾਰਾਂ ਨੇ ਭਾਰਤ ਪਾਕਿਸਤਾਨ ਬਾਰਡਰ ਦੀਆਂ, ਉੱਥੇ ਖੜੇ ਆ। ਬਿਲਕੁਲ ਲਾਸਟ ਪਿੰਡ ਹੈ। ਇੱਥੇ ਸੀਐਮ ਤੱਕ ਆ ਕੇ ਜਾ ਚੁੱਕੇ ਨੇ, ਚੋਣ ਪ੍ਰਚਾਰ ਉਹਨਾਂ ਨੇ ਕੀਤਾ, ਮਤਲਬ ਪੂਰਾ ਜ਼ੋਰ ਸਾਰੀਆਂ ਪਾਰਟੀਆਂ ਨੇ ਲਾਇਆ, ਪਰ ਵਾਰਿਸ ਪੰਜਾਬ ਦੇ ਵੱਲੋਂ ਸਮਰਥਨ ਦਿੱਤਾ ਗਿਆ ਮੰਦੀਪ ਸਿੰਘ ਨੂੰ। ਖਾਸ ਗੱਲ ਤੁਹਾਡੇ ਨਾਲ ਇੱਕ ਸਾਂਝੀ ਕਰਨ ਲੱਗੇ ਆ ਇਲੈਕਸ਼ਨ ਦੇ ਬਾਰੇ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਰੌਲਾ ਕਿ ਮੰਦੀਪ ਸਿੰਘ ਦੇ ਪੱਖ 'ਚ ਹਵਾ, ਪੱਖ 'ਚ ਹਵਾ, ਪਰ ਫਰਕ ਹੈ ਥੋੜਾ, ਜ਼ਮੀਨੀ ਪੱਧਰ ਦਾ ਥੋੜਾ ਫਰਕ ਹੈ, ਕਿਉਂਕਿ ਅਸੀਂ ਜ਼ਮੀਨੀ ਪੱਧਰ ਤੇ ਆ। ਫਰਕ ਇਹ ਹੈ ਕਿ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਸੱਚਮੁੱਚ ਹੀ ਮੰਦੀਪ ਸਿੰਘ ਦਾ ਪੂਰਾ ਬੋਲਬਾਲਾ ਹੈਗਾ ਹੈ, ਪਰ ਜਿਉਂ-ਜਿਉਂ ਇਹ ਜਿਹੜੇ ਪਿੰਡਾਂ ਵੱਲੋਂ, ਬਾਰਡਰ ਵੱਲੋਂ ਸ਼ਹਿਰ ਵੱਲ ਨੂੰ ਜਾਈਦਾ, ਤਾਂ TarnTaran ਸ਼ਹਿਰ ਹੈ ਜਿਹੜਾ, ਉੱਥੇ ਜਾ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਜ਼ਿਆਦਾ ਉਹ ਬੋਲਬਾਲਾ ਵੇਖਣ ਨੂੰ ਮਿਲਦਾ, ਉੱਥੇ ਮੰਦੀਪ ਸਿੰਘ ਦਾ ਥੋੜਾ ਘੱਟ ਹੈ। ਪਰ ਜਿਉਂ-ਜਿਉਂ TarnTaran ਤੋਂ ਇੱਧਰ ਬਾਰਡਰ ਵੱਲ ਨੂੰ ਆਈਦਾ, ਜਿਉਂ-ਜਿਉਂ ਕਹੋ ਕਿ ਤਾਰਾਂ ਵੱਲ ਨੂੰ ਜਾਈਦਾ, ਬਾਰਡਰ ਦੀਆਂ ਤਾਰਾਂ ਵੱਲ ਨੂੰ, ਤਿਉਂ-ਤਿਉਂ ਜਿਹੜਾ ਉਹ ਫਰਕ ਪੈਂਦਾ ਜਾਂਦਾ, ਮਤਲਬ ਮੰਦੀਪ ਸਿੰਘ ਦੇ ਹੱਕ 'ਚ ਹਵਾ ਹੈਗੀ ਆ। ਤੇ ਮੁਕਾਬਲਾ ਜਿਹੜਾ ਮੁੱਖ ਹੈ, ਜੇ ਤੁਸੀਂ ਸਿੱਧੀ ਭਾਸ਼ਾ 'ਚ ਪੁੱਛੋ ਤਾਂ ਸਰਕਾਰ ਦੇ ਨਾਲ ਹੀ ਮੁਕਾਬਲਾ ਹੈ, ਜਿਸ ਦਾ ਵੀ ਹੋਵੇ, ਪਿੰਡਾਂ 'ਚ ਮੰਦੀਪ ਸਿੰਘ ਦਾ ਹੋਵੇ, ਅਕਾਲੀ ਦਲ ਦਾ ਇਨ ਬਿਟਵੀਨ ਹੈ, ਅੱਧ ਵਿਚਾਲੇ ਅਕਾਲੀ ਦਲ ਦਾ ਹੈ। ਇਹ ਕਹਿਣਾ ਕਿ ਅਕਾਲੀ ਦਲ ਨਹੀਂ ਹੈਗਾ, ਹੈਗਾ। ਹਰਮੀਤ ਸੰਧੂ ਭਾਵੇਂ ਚਲੇ ਗਏ, ਪਰ ਮੁਕਾਬਲੇ ਦੇ ਵਿੱਚ ਅਕਾਲੀ ਦਲ ਹੈਗਾ। ਪਰ ਜੋ ਕਾਂਗਰਸ ਹੈ ਉਹ ਸ਼ਹਿਰ ਦੇ ਵਿੱਚ ਜ਼ਿਆਦਾ, ਪਿੰਡਾਂ 'ਚ ਬਹੁਤ ਘੱਟ ਹੈ। ਪਿੰਡਾਂ ਦੇ ਵਿੱਚ ਮੰਦੀਪ ਸਿੰਘ ਤੇ ਸਰਕਾਰ, ਸ਼ਹਿਰ ਦੇ ਵਿੱਚ ਸਰਕਾਰ ਤੇ ਕਾਂਗਰਸ, ਅਕਾਲੀ ਦਲ, ਭਾਜਪਾ ਸਾਰਿਆਂ ਦਾ ਬੋਲਬਾਲਾ। ਇਹ ਇਸ ਵੇਲੇ ਮਿਕਸ ਜਿਹਾ ਮਾਹੌਲ ਜਿਹੜਾ ਉਹ ਬਣਿਆ ਹੋਇਆ। ਪਰ ਜਿਉਂ-ਜਿਉਂ ਪਿੰਡ ਵੱਲ ਨੂੰ ਆਈਦਾ, ਪਿੰਡਾਂ ਵੱਲ ਨੂੰ, ਬਾਰਡਰ ਵੱਲ ਨੂੰ, ਤਿਉਂ-ਤਿਉਂ ਮੰਦੀਪ ਸਿੰਘ ਦਾ ਬੋਲਬਾਲਾ ਹੈ, ਪਰ ਸ਼ਹਿਰ ਵੱਲ ਨੂੰ ਜਾਂਦਿਆਂ ਘੱਟ ਹੈ। ਸ਼ਹਿਰੀ ਲੋਕ ਹੁਣ ਵੋਟ ਪਾਉਣਗੇ ਜਾਂ ਫਿਰ ਨਹੀਂ ਪਾਉਣਗੇ, ਸਰਕਾਰ ਮੁਕਾਬਲੇ 'ਚ ਪੂਰੀ ਤਰ੍ਹਾਂ ਹੈ। ਇਹ ਕਹਿਣਾ ਕਿ ਸਰਕਾਰ ਨੇ ਕੰਮ ਨਹੀਂ ਕੀਤੇ, ਸੋਸ਼ਲ ਮੀਡੀਆ ਤੇ ਮਾਹੌਲ ਬੜਾ ਖਿਲਾਫ ਹੈ, ਪਰ ਨਹੀਂ, ਸੋਸ਼ਲ ਮੀਡੀਆ ਤੇ ਕੁਝ ਹੋਰ ਹੈ, ਜ਼ਮੀਨੀ ਪੱਧਰ ਤੇ ਥੋੜਾ ਕੁਝ ਹੋਰ ਹੈ। ਇਸੇ ਕਰਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ।